ਇੱਕ ਨੌਜਵਾਨ ਆਪਣੀ ਬਜ਼ੁਰਗ ਮਾਂ ਨੂੰ ਨਾਲ ਲੈ ਕੇ ਰੇਹੜੀ ਦੇ ਉੱਪਰ ਰੱਖੜੀਆਂ ਵੇਚਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ।
300 ਤੋਂ 400 ਰੁਪਏ ਇੱਕ ਦਿਨ ਦਾ ਕਮਾ ਲੈਂਦੇ ਹਾਂ, ਪਰ ਡਿਪੈਂਡ ਕਰਦਾ ਕਿ ਅਗਰ ਕਿਸੇ ਦਿਨ ਮੰਦਾ ਚਲੇ ਗਿਆ, ਜਿਵੇਂ ਕਈ ਵਾਰ ਬਾਰਿਸ਼ ਆ ਗਈ ਜਾਂ ਕਈ ਵਾਰ ਸੇਲ ਨਹੀਂ ਵੀ ਨਿਕਲਦੀ, ਤਾਂ ਉਹ ਵੀ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ। ਜੇ ਆਪਾਂ ਕੋਕ, ਫੈਂਟਾ ਕੋਈ ਵੀ ਪ੍ਰੋਡਕਟ ਕੋਈ ਬਾਏ ਕਰਦੇ ਹਾਂ ਮਾਰਕੀਟ ਦੇ ਵਿੱਚੋਂ, ਤਾਂ ਆਪਣੀ ਇੱਕ ਆਦਤ ਹੁੰਦੀ ਹੈ, ਆਪਾਂ ਕਦੀ ਵੀ ਬਾਰਗੇਨਿੰਗ ਨਹੀਂ ਕਰਦੇ ਜੀ, ਚਾਹੇ ਕੋਈ ਵੀ ਪਰਸਨ ਆ ਜੀ।
ਹਾਂ ਬਿਲਕੁਲ।
ਇੱਥੇ ਅਗਰ ਅਸੀਂ ਇੱਕ 10 ਰੁਪਏ ਦਾ ਆਰਟੀਕਲ ਦਿਖਾਵਾਂਗੇ, ਫੋਰ ਐਗਜ਼ਾਮਪਲ ਮੈਂ ਇਹ ਆਰਟੀਕਲ ਦਿਖਾ ਰਿਹਾ 10 ਰੁਪਏ ਦਾ, ਤਾਂ ਇਹਦੇ 'ਚ ਬਾਰਗੇਨਿੰਗ ਕੀਤੀ ਜਾਊਗੀ ਕਿ ਇਹ ਆਰਟੀਕਲ ਨੂੰ 5 ਰੁਪਏ ਦਾ ਲਗਾ ਦਿਓ।
ਹਾਂ ਜੀ। ਸਰ, ਆਪਾਂ ਦੇਖਦੇ ਹਾਂ ਲੋਕ ਵੱਡੀਆਂ ਵੱਡੀਆਂ ਸ਼ੋਅਰੂਮਾਂ 'ਚ, ਦੁਕਾਨਾਂ 'ਚ ਜਾ ਕੇ ਬਾਰਗੇਨਿੰਗ ਵੀ ਨਹੀਂ ਕਰਦੇ, ਜਿਹੜਾ ਰੇਟ ਦੁਕਾਨਦਾਰ ਲਾ ਦਿੰਦਾ ਉਹੀ ਰੇਟ ਤੇ ਲੈਣੀਆਂ ਪੈਂਦੀਆਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ। ਸਰ, ਐਕਚੁਅਲ 'ਚ ਕੀ ਹੁੰਦਾ ਜੀ, ਜਦੋਂ ਆਪਾਂ ਕਿਸੇ ਸ਼ੋਰੂਮ 'ਚ ਜਾਂਦੇ ਹਾਂ ਤਾਂ ਉੱਥੇ ਆਪਾਂ ਬਾਰਗੇਨਿੰਗ ਤਾਂ ਨਹੀਂ ਕਰਦੇ, ਆਪਾਂ ਆਪਣੀ ਰੈਪੂਟੇਸ਼ਨ ਸਮਝਦੇ ਹਾਂ ਕਿ ਅਗਰ ਅਸੀਂ ਇੱਥੇ ਬਾਰਗੇਨਿੰਗ ਕਰਾਂਗੇ ਤਾਂ ਅਸੀਂ ਇਨਸਲਟ ਫੀਲ ਕਰਾਂਗੇ।
ਹੂੰ ਹੂੰ
ਅਤੇ ਉਹੀ ਬਾਰਗੇਨਿੰਗ ਇੱਕ ਲੇਬਰ ਕਲਾਸ ਬੰਦੇ ਨੇ ਇੱਕ ਮਿਡਲ ਕਲਾਸ ਪਰਿਵਾਰ ਦੇ ਬੰਦੇ ਨਾਲ, ਜਿਵੇਂ ਕਹਿੰਦੇ ਬਾਰਗੇਨਿੰਗ ਕਰਨਾ ਨਾ ਇੱਕ ਫਕਰ ਸਮਝਦੇ।
ਹਾਂ। ਤੇ ਮਾਤਾ ਜੀ ਕਿਵੇਂ ਤੁਹਾਡੇ ਨਾਲ ਹੀ ਰਹਿੰਦੇ ਨੇ ਫਿਰ ਸਾਰਾ ਦਿਨ ਇੱਥੇ ਕੰਮ ਤੇ ਹੀ?
ਹਾਂਜੀ, ਮੰਮੀ ਨੂੰ ਐਕਚੁਅਲ ਦੇ ਵਿੱਚ ਨਾ ਡਿਪਰੈਸ਼ਨ ਦੀ ਪ੍ਰੋਬਲਮ ਆ।
ਹਾਂ।
ਸੋ ਲਾਸਟ ਈਅਰ ਬਹੁਤ ਜ਼ਿਆਦਾ ਬਿਮਾਰ ਲਾਸਟ ਈਅਰ ਵੀ ਹੋ ਗਏ ਸੀ।
ਹੂੰ
ਸੋ ਡਾਕਟਰ ਨੇ ਕੰਸਲਟ ਕੀਤਾ ਕਿ ਉਹਨਾਂ ਨੂੰ ਘਰੇ ਇਕੱਲੇ ਨਹੀਂ ਛੱਡਣਾ ਜੀ, ਉਹਨਾਂ ਦੇ ਨਾਲ ਮਤਲਬ ਰੱਖਣਾ, ਕੇਅਰ ਕਰਨੀ ਆ।
ਹਾਂ
ਦੂਜੀ ਗੱਲ, ਅਗਰ ਜੋ ਇੱਕ ਵਿਹਲਾ ਮਾਇੰਡ ਹੁੰਦਾ ਨਾ, ਉਹ 'ਚ ਕੁਛ ਨਾ ਕੁਛ ਚੱਲਦਾ ਰਹਿੰਦਾ।
ਜੀ।
ਸੋ ਨਾਲ ਰਹਿੰਦੇ ਨੇ, ਇਹਨਾਂ ਦਾ ਵੀ ਮਨ ਲੱਗਿਆ ਰਹਿੰਦਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਅਕਸਰ ਕਿਹਾ ਜਾਂਦਾ ਹੈ ਕਿ ਪਿਓ ਘਰ ਦਾ ਮੁਖੀ ਹੁੰਦਾ ਹੈ, ਪਰ ਜੇ ਘਰ ਦਾ ਮੁਖੀ ਹੀ ਇਸ ਸੰਸਾਰ ਨੂੰ ਅਲਵਿਦਾ ਆਖ ਜਾਵੇ ਤਾਂ ਬੱਚਿਆਂ ਦੇ ਉੱਤੇ ਘਰ ਦੀਆਂ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਚਾਹੇ ਉਹ ਛੋਟੀ ਉਮਰ ਦੇ ਵਿੱਚ ਆਖ ਜਾਵੇ, ਚਾਹੇ ਉਹ ਵੱਡੀ ਉਮਰ ਹੋਵੇ, ਪਰ ਬੱਚਿਆਂ ਦੇ ਉੱਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਬੱਚਿਆਂ ਨੂੰ ਕੰਮਕਾਰ ਕਰਨੇ ਪੈ ਜਾਂਦੇ ਨੇ ਘਰ ਦਾ ਗੁਜ਼ਾਰਾ ਕਰਨ ਦੇ ਲਈ, ਆਪਣੀ ਦੋ ਡੰਗ ਦੀ ਰੋਟੀ ਖਾਣ ਦੇ ਲਈ। ਤਾਂ ਅਜਿਹੀ ਹੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਮਰਾਲਾ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਨੌਜਵਾਨ ਆਪਣੀ ਬਜ਼ੁਰਗ ਮਾਂ ਨੂੰ ਨਾਲ ਲੈ ਕੇ ਰੇਹੜੀ ਦੇ ਉੱਪਰ ਰੱਖੜੀਆਂ ਵੇਚਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਗੱਲਬਾਤ ਵੀ ਕਰਾਂਗੇ ਉਸ ਨੌਜਵਾਨ ਤੋਂ, ਜਾਣਾਂਗੇ ਕਿ ਕੀ ਕਾਰਨ ਬਣੇ ਕਿ ਅਜਿਹੇ ਹਾਲਾਤ ਬਣ ਗਏ ਕਿ ਰੱਖੜੀਆਂ ਰੇਹੜੀ ਦੇ ਉੱਤੇ ਵੇਚਣੀਆਂ ਪੈ ਰਹੀਆਂ, ਕਿੰਨੀ ਕੁ ਕਮਾਈ ਹੋ ਜਾਂਦੀ ਹੈ, ਕੀ ਸਾਰਾ ਮਾਮਲਾ ਹੈ, ਗੱਲਬਾਤ ਕਰ ਲੈਂਦੇ ਹਾਂ। ਕਿੰਨੇ ਕੁ ਸਮੇਂ ਤੋਂ ਇਹ ਅਜਿਹਾ ਕੰਮ ਕਰ ਰਿਹਾ ਹੈ? ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀਵਨਜੋਤ ਸ਼ਰਮਾ ਅਤੇ ਸਾਰੇ ਭੈਣ ਭਰਾਵਾਂ ਨੂੰ ਮੈਂ ਰਕਸ਼ਾ ਬੰਧਨ ਦੀਆਂ ਮੁਬਾਰਕਾਂ ਦਿੰਦਾ ਅਤੇ ਸਾਰਿਆਂ ਨੂੰ ਪਰਮਾਤਮਾ ਅੱਗੇ ਤੰਦਰੁਸਤੀ ਮੰਗਦਾ ਕਿ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਅਤੇ ਤੰਦਰੁਸਤੀ ਦੇਵੇ।
ਬਾਈ ਜੀ, ਸਭ ਤੋਂ ਪਹਿਲਾਂ ਮੈਂ ਇਹੀ ਕੁਐਸਚਨ ਕਰੂੰਗਾ ਕਿ ਤੁਸੀਂ ਰੇਹੜੀ ਦੇ ਉੱਤੇ ਰੱਖੜੀਆਂ ਵੇਚ ਰਹੇ ਹੋ, ਕੀ ਕਾਰਨ ਬਣਿਆ, ਅਜਿਹਾ ਕੀ ਹੋਇਆ ਕਿ ਤੁਹਾਨੂੰ ਇਹ ਕੰਮ ਕਰਨਾ ਪੈ ਗਿਆ? ਹੋਰ ਵੀ ਬੜੇ ਕੰਮ ਹੁੰਦੇ ਨੇ ਅੱਜ ਕੱਲ੍ਹ ਦੁਨੀਆ ਦੇ ਵਿੱਚ ਜੀ।
ਦੇਖੋ ਜੀ, ਕੰਮ ਤਾਂ ਬਹੁਤ ਨੇ, ਬਟ ਮੈਂ ਜੇ ਆਪਣੀ ਹਿਸਟਰੀ ਦੀ ਗੱਲ ਕਰਾਂ ਤਾਂ ਮੈਂ 7 ਸਾਲ ਬਤੌਰ ਇੱਕ ਬੈਂਕ ਮੁਲਾਜ਼ਮ ਰਹਿ ਚੁੱਕਿਆ ਜੀ। ਠੀਕ ਹੈ ਜੀ। ਕੁਛ ਹਾਲਾਤ ਇੱਦਾਂ ਦੇ ਬਣੇ ਕਿ ਮੈਨੂੰ ਜੋਬ ਛੱਡਣੀ ਪਈ, ਕਿਉਂਕਿ ਮਾਤਾ ਸ਼੍ਰੀ ਬਿਮਾਰ ਜ਼ਿਆਦਾ ਹੋ ਗਏ ਸੀ ਅਤੇ ਹੋਸਪਿਟਲਾਈਜ਼ ਹੋ ਗਏ ਸੀ। ਫਾਦਰ ਸਾਹਿਬ ਮੇਰੇ ਸਿਰ 'ਤੇ ਹੈ ਨਹੀਂ ਅਤੇ ਭੈਣ ਭਰਾ ਮੇਰਾ ਕੋਈ ਨਹੀਂ ਹੈ, ਅਤੇ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਪੇਸ਼ੈਂਟ ਦੇ ਨਾਲ ਇੱਕ ਅਟੈਂਡੈਂਟ ਦਾ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਸੋ ਉਸ ਕੰਡੀਸ਼ਨ 'ਚ ਮੈਨੂੰ ਜੋਬ ਰਿਜ਼ਾਈਨ ਕਰਨੀ ਪਈ, ਕਿਉਂਕਿ ਜੋ ਮਾਤਾ ਸ਼੍ਰੀ ਦੀ ਹਾਲਤ ਸੀਗੀ ਨਾ, ਉਹ ਇੰਨੀ ਕੁ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ, ਮੇਰੇ ਮੰਮੀ ਦੀ ਮੈਮਰੀ ਲੋਸ ਹੋ ਗਈ ਸੀ, ਯਾਨੀ ਕਿ ਯਾਦਦਾਸ਼ਤ ਚਲੀ ਗਈ ਸੀਗੀ, ਅਤੇ ਹੋਸਪਿਟਲਾਈਜ਼ ਤਕਰੀਬਨ 20 ਤੋਂ 22 ਦਿਨ ਹੋਸਪਿਟਲਾਈਜ਼ ਰਹੇ ਸੀ ਜੀ। ਇਸ ਕਰਕੇ ਮੈਨੂੰ ਜੋਬ ਰਿਜ਼ਾਈਨ ਕਰਨੀ ਪਈ। ਸੋ ਹੁਣ ਸੀਜ਼ਨ ਆ ਰਿਹਾ ਰੱਖੜੀਆਂ ਦਾ, ਸੋ ਰੱਖੜੀਆਂ ਲੈ ਕੇ ਆਏ ਵਧੀਆ ਵਧੀਆ ਆਰਟੀਕਲ, ਤਾਂ ਕਿ ਸਾਰਿਆਂ ਨੂੰ ਮਤਲਬ ਕਿ ਰੱਖੜੀ ਵੇਚ ਸਕੀਏ ਅਤੇ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੀਏ।
ਕਿਵੇਂ ਬਾਈ ਜੀ, ਘਰ ਦੇ ਵਿੱਚ ਹੋਰ ਕੌਣ ਕੌਣ ਹੈ? ਤੁਸੀਂ ਤੇ ਤੁਹਾਡੇ ਮਾਤਾ ਜੀ ਹੋਣੇ ਜਾਂ ਇਹਨਾਂ ਤੋਂ ਇਲਾਵਾ ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗੇ ਨੇ?
ਅਸਲ 'ਚ ਮੈਂ ਅਤੇ ਮੇਰੇ ਮੰਮੀ ਨੇ ਜੀ। ਮੇਰੇ ਗ੍ਰੈਂਡ ਮਦਰ 2017 'ਚ ਐਕਸਪਾਇਰ ਹੋ ਗਏ ਅਤੇ ਮੇਰੇ ਫਾਦਰ ਸਾਹਿਬ ਦੀ 2019 'ਚ ਹਾਰਟ ਅਟੈਕ ਨਾਲ ਐਕਸਪਾਇਰ ਹੋ ਗਏ ਸੀ। ਉਹਨਾਂ ਤੋਂ ਬਾਅਦ ਹੁਣ ਮੰਮੀ ਅਤੇ ਮੈਂ ਹੀ ਹਾਂ, ਭੈਣ ਭਰਾ ਕੋਈ ਨਹੀਂ ਹੈ ਜੀ।
ਹਾਂ, ਤੇ ਬਾਈ ਜੀ, ਕਿਵੇਂ ਗੁਜ਼ਾਰਾ ਕਿਵੇਂ ਚੱਲਦਾ ਫਿਰ? ਇਸ ਰੇਹੜੀ ਦੇ ਸਿਰ ਤੇ ਹੀ ਚੱਲਦਾ ਘਰ ਦਾ? ਕਿੰਨਾ ਕੁ ਪੈਸਾ ਕਮਾ ਲੈਂਦੇ ਹੋ ਦਿਨ ਦੇ ਵਿੱਚ ਜੇ ਗੱਲ ਕਰੀਏ? ਅਕਸਰ ਧੁੱਪ ਵੀ ਬਹੁਤ ਜ਼ਿਆਦਾ ਹੈ।
ਹਾਂਜੀ, ਧੁੱਪ ਬਹੁਤ ਜ਼ਿਆਦਾ ਜੀ। ਜੇ ਦੇਖਿਆ ਜਾਵੇ ਤਾਂ 300 ਤੋਂ 400 ਰੁਪਏ ਇੱਕ ਦਿਨ ਦਾ ਕਮਾ ਲੈਂਦੇ ਹਾਂ, ਪਰ ਡਿਪੈਂਡ ਕਰਦਾ ਕਿ ਅਗਰ ਕਿਸੇ ਦਿਨ ਮੰਦਾ ਚਲੇ ਗਿਆ, ਜਿਵੇਂ ਕਈ ਵਾਰ ਬਾਰਿਸ਼ ਆ ਗਈ ਜਾਂ ਕਈ ਵਾਰ ਸੇਲ ਨਹੀਂ ਵੀ ਨਿਕਲਦੀ, ਤਾਂ ਉਹ ਵੀ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ। ਅਤੇ ਜੇ ਗੱਲ ਕਰੀ ਜਾਵੇ, ਦਿੱਕਤ ਪਰੇਸ਼ਾਨੀ ਕੋਈ ਨਹੀਂ ਹੈ ਕੰਮ 'ਚ ਇਹਦੇ 'ਚ, ਬਸ ਇੱਕੋ ਹੀ ਦਿੱਕਤ ਆ, ਸਾਨੂੰ ਦਿੱਕਤ ਆਉਂਦੀ ਹੈ ਬਾਰਗੇਨਿੰਗ ਦੀ। ਕਿਉਂਕਿ ਮੋਸਟਲੀ ਕੀ ਹੁੰਦਾ ਜੀ, ਜੇ ਆਪਾਂ ਕੋਕ, ਫੈਂਟਾ ਕੋਈ ਵੀ ਪ੍ਰੋਡਕਟ ਕੋਈ ਬਾਏ ਕਰਦੇ ਹਾਂ ਮਾਰਕੀਟ ਦੇ ਵਿੱਚੋਂ, ਤਾਂ ਆਪਣੀ ਇੱਕ ਆਦਤ ਹੁੰਦੀ ਹੈ, ਆਪਾਂ ਕਦੀ ਵੀ ਬਾਰਗੇਨਿੰਗ ਨਹੀਂ ਕਰਦੇ ਜੀ, ਚਾਹੇ ਕੋਈ ਵੀ ਪਰਸਨ ਆ ਜੀ। ਇੱਥੇ ਅਗਰ ਅਸੀਂ ਇੱਕ 10 ਰੁਪਏ ਦਾ ਆਰਟੀਕਲ ਦਿਖਾਵਾਂਗੇ, ਫੋਰ ਐਗਜ਼ਾਮਪਲ ਮੈਂ ਇਹ ਆਰਟੀਕਲ ਦਿਖਾ ਰਿਹਾ 10 ਰੁਪਏ ਦਾ, ਤਾਂ ਇਹਦੇ 'ਚ ਬਾਰਗੇਨਿੰਗ ਕੀਤੀ ਜਾਊਗੀ ਕਿ ਇਹ ਆਰਟੀਕਲ ਨੂੰ 5 ਰੁਪਏ ਦਾ ਲਗਾ ਦਿਓ।
ਮਤਲਬ ਅੱਛਾ, ਤੁਹਾਡੇ ਕੋਲ ਵੀ ਬਾਰਗੇਨਿੰਗ ਕਰਦੇ ਨੇ ਲੋਕ?
ਬਹੁਤ ਹੀ ਜ਼ਿਆਦਾ, ਹੱਦ ਤੋਂ ਜ਼ਿਆਦਾ ਹੁੰਦੀ ਆ। ਹੱਦ ਤੋਂ ਜ਼ਿਆਦਾ ਇਸ ਤਰੀਕੇ ਨਾਲ ਹੁੰਦੀ ਆ। ਹੁਣ ਜਿਵੇਂ ਮੈਂ ਤੁਹਾਨੂੰ ਇੱਕ ਆਰਟੀਕਲ ਦੀ ਗੱਲ ਕਰਾਂ ਜੀ, ਮੈਂ ਪਿੱਛੇ ਚਹਿਲਾਂ ਗਿਆ ਸੀ ਮੰਦਰ ਕੋਲੇ, ਉੱਥੇ ਨਾ ਇੱਕ ਮਤਲਬ ਲੇਡੀਜ਼ ਨੇ, ਉਹ ਬਹੁਤ ਜ਼ਿਆਦਾ ਬਾਰਗੇਨਿੰਗ ਕਰਦੇ ਆ। ਇਹ ਆਰਟੀਕਲ ਦੀ ਕੀਮਤ ਬਾਜ਼ਾਰ ਦੇ ਵਿੱਚ 50 ਰੁਪਏ ਤੋਂ 60 ਰੁਪਏ ਆ, ਪਰ ਆਪਾਂ ਸਿਰਫ 30 ਰੁਪਏ 'ਚ ਆਰਟੀਕਲ ਦੇ ਰਹੇ ਹਾਂ। ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਸੀਂ ਪੂਰਾ ਬਾਕਸ ਲੈਣਾ ਤਾਂ ਅਸੀਂ ਸਿਰਫ ਤੁਹਾਨੂੰ ਪੂਰੇ ਬਾਕਸ ਦੇ 50 ਰੁਪਏ ਦੇਣੇ। ਅਤੇ ਇਹਦੇ ਵਿੱਚ ਇੰਨਾ ਵੀ ਮਾਰਜਨ ਨਹੀਂ ਹੁੰਦਾ ਕਿ ਬਈ ਅਸੀਂ ਇੰਨੇ ਪੈਸੇ ਛੱਡ ਸਕੀਏ। ਸਾਡਾ ਜਿਹੜਾ ਮਾਰਜਨ ਹੁੰਦਾ ਪੁਆਇੰਟ ਟੂ ਪੁਆਇੰਟ ਹੁੰਦਾ। ਜੇ ਮੈਂ ਆਰਟੀਕਲਾਂ ਦੀ ਗੱਲ ਕਰਾਂ ਤਾਂ ਮੇਰਾ ਜੋ ਮਤਲਬ ਜੇ ਮੈਂ ਆਪਣੇ ਰੇਟ ਦੀ ਗੱਲ ਕਰਾਂ ਤਾਂ ਮੇਰੇ ਕੋਲ ਤਾਂ 1 ਰੁਪਏ ਤੋਂ ਵੀ ਆਰਟੀਕਲ ਸਟਾਰਟ ਹੁੰਦਾ।
ਅੱਛਾ, 1 ਰੁਪਏ ਤੋਂ ਰੱਖੜੀ ਸ਼ੁਰੂ ਹੋ ਜਾਂਦੀ ਹੈ ਤੁਹਾਡੇ ਕੋਲ?
ਮੈਂ ਤੁਹਾਨੂੰ ਦਿਖਾ ਦਿੰਦਾ, ਆ ਜਾਓ।
ਤੇ 1 ਰੁਪਏ ਤੋਂ ਲੈ ਕੇ ਕਿੱਥੋਂ ਕੁ ਤੱਕ ਹੁੰਦੀ ਹੈ ਉਹ ਫਿਰ ਕਿਵੇਂ?
1 ਰੁਪਏ ਤੋਂ ਲੈ ਕੇ ਜੀ ਆਪਾਂ ਸਿਰਫ 50 ਰੁਪਏ ਤੱਕ ਆਰਟੀਕਲ ਰੱਖਿਆ ਜੀ। ਦੇਖੋ, ਮਾਰਕੀਟ 'ਚ ਕੋਈ 250 ਦਾ ਵਿਕੇ, ਕੋਈ 500 ਦਾ ਵਿਕੇ, ਠੀਕ ਹੈ ਜੀ। ਆਪਣੇ ਪ੍ਰਾਈਸ ਪਹਿਲਾਂ ਹੀ ਜੈਨੂਅਨ ਆ। ਜੇ ਮੈਂ ਗੱਲ ਕਰਾਂ ਜੀ, ਆਹ ਆਰਟੀਕਲ ਹੈ ਜੀ, ਬਿਲਕੁਲ ਸਿੰਪਲ ਆਰਟੀਕਲ ਆ, ਬਹੁਤ ਪਿਆਰਾ ਆਰਟੀਕਲ ਆ, ਇਹ 'ਚ ਸਾਰੇ ਕਲਰ ਮਿਲ ਜਾਂਦੇ ਆ। ਇਹਦੀ ਕੀਮਤ ਦੀ ਗੱਲ ਕਰਾਂ ਤਾਂ ਸਿਰਫ 1 ਰੁਪਏ ਦੀ ਕੀਮਤ ਹੈ ਜੀ ਇਹਦੀ, ਠੀਕ ਹੈ ਜੀ, ਜੋ ਆਪਣੇ ਕੋਲ ਹੈ, ਠੀਕ ਹੈ ਜੀ।
ਤੇ ਇਹੀ ਚੀਜ਼ਾਂ ਬਾਜ਼ਾਰ 'ਚ ਤਾਂ ਬੜੀਆਂ ਮਹਿੰਗੀਆਂ ਮਿਲਦੀਆਂ
ਹਾਂਜੀ, 3 ਤੋਂ 4 ਰੁਪਏ ਨਾਰਮਲ ਰੇਟ ਹੈ ਜੀ ਇਸ ਆਰਟੀਕਲ ਦਾ।
ਤੇ ਬਾਜ਼ਾਰ ਦੇ ਵਿੱਚ ਤਾਂ ਅਕਸਰ ਆਪਾਂ ਦੇਖਦੇ ਹਾਂ ਲੋਕ ਵੱਡੀਆਂ ਵੱਡੀਆਂ ਸ਼ੋਰੂਮਾਂ 'ਚ, ਦੁਕਾਨਾਂ 'ਚ ਜਾ ਕੇ ਬਾਰਗੇਨਿੰਗ ਵੀ ਨਹੀਂ ਕਰਦੇ, ਜਿਹੜਾ ਰੇਟ ਦੁਕਾਨਦਾਰ ਲਾ ਦਿੰਦਾ, ਉਹੀ ਰੇਟ ਤੇ ਲੈਣੀਆਂ ਪੈਂਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ। ਸਰ, ਐਕਚੁਅਲ 'ਚ ਕੀ ਹੁੰਦਾ ਜੀ, ਜਦੋਂ ਆਪਾਂ ਕਿਸੇ ਸ਼ੋਰੂਮ 'ਚ ਜਾਂਦੇ ਹਾਂ ਤਾਂ ਉੱਥੇ ਆਪਾਂ ਬਾਰਗੇਨਿੰਗ ਤਾਂ ਨਹੀਂ ਕਰਦੇ, ਆਪਾਂ ਆਪਣੀ ਰੈਪੂਟੇਸ਼ਨ ਸਮਝਦੇ ਹਾਂ ਕਿ ਅਗਰ ਅਸੀਂ ਇੱਥੇ ਬਾਰਗੇਨਿੰਗ ਕਰਾਂਗੇ ਤਾਂ ਅਸੀਂ ਇਨਸਲਟ ਫੀਲ ਕਰਾਂਗੇ। ਅਤੇ ਉਹੀ ਬਾਰਗੇਨਿੰਗ ਇੱਕ ਲੇਬਰ ਕਲਾਸ ਬੰਦੇ ਨੇ ਇੱਕ ਮਿਡਲ ਕਲਾਸ ਪਰਿਵਾਰ ਦੇ ਬੰਦੇ ਨਾਲ, ਜਿਵੇਂ ਕਹਿੰਦੇ ਬਾਰਗੇਨਿੰਗ ਕਰਨਾ ਨਾ ਇੱਕ ਫਕਰ ਸਮਝਦੇ।
ਹਾਂ, ਤੇ ਮਾਤਾ ਜੀ ਕਿਵੇਂ ਤੁਹਾਡੇ ਨਾਲ ਹੀ ਰਹਿੰਦੇ ਨੇ ਫਿਰ ਸਾਰਾ ਦਿਨ ਇੱਥੇ ਕੰਮ ਤੇ ਹੀ?
ਹਾਂਜੀ, ਮੰਮੀ ਮੰਮੀ ਨੂੰ ਐਕਚੁਅਲ ਦੇ ਵਿੱਚ ਨਾ ਡਿਪਰੈਸ਼ਨ ਦੀ ਪ੍ਰੋਬਲਮ ਆ।
ਹਾਂ।
ਸੋ ਲਾਸਟ ਈਅਰ ਬਹੁਤ ਜ਼ਿਆਦਾ ਬਿਮਾਰ ਲਾਸਟ ਈਅਰ ਵੀ ਹੋ ਗਏ ਸੀ। ਸੋ ਡਾਕਟਰ ਨੇ ਕੰਸਲਟ ਕੀਤਾ ਕਿ ਉਹਨਾਂ ਨੂੰ ਘਰੇ ਇਕੱਲੇ ਨਹੀਂ ਛੱਡਣਾ ਜੀ, ਉਹਨਾਂ ਦੇ ਨਾਲ ਮਤਲਬ ਰੱਖਣਾ, ਕੇਅਰ ਕਰਨੀ ਆ।
ਹਾਂ
ਦੂਜੀ ਗੱਲ, ਅਗਰ ਜੋ ਇੱਕ ਵਿਹਲਾ ਮਾਇੰਡ ਹੁੰਦਾ ਨਾ, ਉਹ 'ਚ ਕੁਛ ਨਾ ਕੁਛ ਚੱਲਦਾ ਰਹਿੰਦਾ।
ਜੀ।
ਸੋ ਨਾਲ ਰਹਿੰਦੇ ਨੇ, ਇਹਨਾਂ ਦਾ ਵੀ ਮਨ ਲੱਗਿਆ ਰਹਿੰਦਾ। ਸੋ ਮੈਨੂੰ ਇੱਕ ਤਰ੍ਹਾਂ ਨਾਲ ਮਤਲਬ ਕਿ ਮੈਂ ਇੰਨਾ ਕੁ ਮੇਰੀ ਹਿਸਟਰੀ ਵੀ ਜਦੋਂ ਦਾ ਮੇਰਾ ਜਨਮ ਹੋਇਆ, ਮੇਰੀ ਮਦਰ ਨੇ ਮੈਨੂੰ ਇੰਨੀ ਕੁ ਜ਼ਿਆਦਾ ਹਰ ਕੰਮ 'ਚ ਸਪੋਰਟ ਕਰੀ, ਹਰ ਕੰਮ 'ਚ, ਅਤੇ ਹੁਣ ਵੀ ਕਰ ਰਹੇ ਨੇ।
ਜੀ। ਹਾਂ। ਹਾਂ।
ਮੈਂ ਦਿਲੋਂ ਕਦਰ ਕਰਦਾ। ਦੇਖੋ, ਹਰ ਬੰਦੇ ਤੋਂ ਗਲਤੀਆਂ ਹੁੰਦੀਆਂ, ਮੇਰੇ ਤੋਂ ਵੀ ਹੋਈਆਂ ਨੇ ਜ਼ਿੰਦਗੀ 'ਚ, ਠੀਕ ਹੈ ਜੀ।
ਹਾਂ।
ਮੈਂ ਆਪਣੀ ਇੱਕ ਗਲਤੀ ਨਾਲ ਆਪਣੇ ਫਾਦਰ ਸਾਹਿਬ ਨੂੰ ਗਵਾ ਲਿਆ। ਹੁਣ ਮੈਂ ਨਹੀਂ ਚਾਹੁੰਦਾ ਕਿ ਵੀ ਮੈਂ ਕੋਈ ਹੋਰ ਗਲਤੀ ਕਰਕੇ ਆਪਣੀ ਮਦਰ ਨੂੰ ਗਵਾਵਾਂ।
ਹਾਂ, ਤੇ ਕੁਆਲੀਫਿਕੇਸ਼ਨ ਕਿੰਨੀ ਕੁ ਹੈ ਤੁਹਾਡੀ ਤੇ ਏਜ ਕਿੰਨੀ?
ਏਜ ਹੈਗੀ ਜੀ 33 ਸਾਲ ਅਤੇ ਕੁਆਲੀਫਿਕੇਸ਼ਨ ਦੀ ਗੱਲ ਕਰਾਂ ਤਾਂ ਸਿਰਫ ਮੈਟ੍ਰਿਕ ਪਾਸ ਆ ਜੀ।
ਮੈਟ੍ਰਿਕ ਪਾਸ।
ਹਾਂਜੀ।
ਤੇ ਫਿਰ ਬੜੀ ਮੈਂ ਜਿਵੇਂ ਆਪਾਂ ਗੱਲਬਾਤ ਕਰ ਰਹੇ ਹਾਂ, ਤੁਸੀਂ ਕਈ ਵਰਡਸ ਇੰਗਲਿਸ਼ ਦੇ ਵਿੱਚ ਵੀ ਯੂਜ਼ ਕਰ ਰਹੇ ਹੋ, ਕਿਵੇਂ ਕੋਈ ਕੋਰਸ ਵਗੈਰਾ ਕੀਤਾ ਹੋਇਆ ਜਾਂ ਕਿੱਦਾਂ?
ਹਾਂਜੀ। ਨਹੀਂ, ਐਕਚੁਅਲ 'ਚ ਕੋਰਸ ਤਾਂ ਕੋਈ ਨਹੀਂ ਕੀਤਾ ਹੋਇਆ।
ਹਾਂ।
ਇਹਦੇ 'ਚ ਕੀ ਹੈ ਜੀ, ਜੈਸੀ ਕਹਿੰਦੇ ਨਾ ਸੰਗਤ ਵੈਸੀ ਰੰਗਤ ਹੋ ਜਾਂਦੀ ਹੈ ਜੀ।
ਹਾਂ ਜੀ।
ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਜੀ। ਐਕਚੁਅਲ ਦੇ ਵਿੱਚ 10ਵੀਂ ਕਰਨ ਤੋਂ ਬਾਅਦ ਜੀ ਮੈਂ ਇੱਕ ਸਪੋਕਨ ਇੰਗਲਿਸ਼ ਮਤਲਬ ਇੰਸਟੀਟਿਊਟ ਦੇ ਵਿੱਚ ਬਤੌਰ ਮਾਰਕੀਟਿੰਗ ਦਾ ਕੰਮ ਕੀਤਾ ਜੀ, ਸਮਾਰਟ ਟੋਕ ਕੰਪਨੀ ਦੇ ਵਿੱਚ। ਇਹ ਗੱਲ ਹੈ 2011 ਦੀ। ਉਸ ਤੋਂ ਬਾਅਦ ਜੀ ਮੈਂ 7 ਸਾਲ ਬੈਂਕ ਦਾ ਮੁਲਾਜ਼ਮ ਰਿਹਾ।
ਹਾਂ।
ਸੋ ਜਿੱਦਾਂ ਉਹਨਾਂ ਦੇ ਗੱਲਬਾਤ ਕਰਨ ਦਾ ਤਰੀਕਾ, ਉਹਨੂੰ ਸਿੱਖ ਕੇ ਬੰਦਾ ਆਪ ਥੋੜ੍ਹੀ ਹੈਜ਼ੀਟੇਸ਼ਨ ਖੁੱਲ੍ਹ ਜਾਂਦੀ ਹੈ, ਆਪਾਂ ਗੱਲਬਾਤ ਕਰਨੀ ਸਿੱਖ ਜਾਂਦੇ।
ਹਾਂ।
ਜੇ ਮੈਂ ਗੱਲ ਆਪਣੀ ਕੁਆਲੀਫਿਕੇਸ਼ਨ ਦੀ ਕਰਾਂ ਤਾਂ ਸਿਰਫ ਮੈਂ ਮੈਟ੍ਰਿਕ ਪਾਸ ਹਾਂ, ਪਰ ਮੈਂ ਕੰਪਿਊਟਰ ਕੋਰਸ ਜ਼ਰੂਰ ਕੀਤਾ ਹੋਇਆ ਜੀ।
ਹਾਂ। ਕਿਵੇਂ ਫਿਰ ਨੌਕਰੀ ਸਹੀ ਸੀ ਜਾਂ ਇਹ ਆਪਣਾ ਕੰਮ ਸਹੀ ਹੈ, ਕਿੱਦਾਂ?
ਦੇਖੋ ਜੀ, ਕੰਮ ਦੇਖੋ, ਨੌਕਰੀ ਵੀ ਸਹੀ ਹੈ, ਨੌਕਰੀ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਬਟ ਕੰਮ ਗੱਲ ਇੱਦਾਂ ਜੀ, ਹੁਣ ਜੋ ਹਾਲਾਤ ਨੇ ਅੱਜ ਦੇ ਟਾਈਮ 'ਚ ਨੌਕਰੀ ਨਾਲ ਗੁਜ਼ਾਰਾ ਨਹੀਂ ਹੁੰਦਾ ਜੀ।
ਹੂੰ। ਸਿਰਫ ਹਾਂ। ਹੂੰ।
ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਤੁਹਾਡੇ ਦੋ ਜਾਂ ਤਿੰਨ ਤੁਹਾਡੇ ਇੱਦਾਂ ਦੇ ਕੰਮ ਹੋਣੇ ਚਾਹੀਦੇ ਆ ਜਿਹਦੇ ਨਾਲ ਤੁਸੀਂ ਗੁਜ਼ਾਰਾ ਕਰ ਸਕੋ। ਹੁਣ ਜੇ ਆਪਾਂ ਨੌਕਰੀ ਦੀ ਗੱਲ ਕਰੀਏ ਜੀ, ਆਪਾਂ ਕਿਸੇ ਵੀ ਪ੍ਰਾਈਵੇਟ ਸੈਕਟਰ 'ਚ ਚੱਲ ਜਾਈਏ, 8 ਤੋਂ 10 ਹਜ਼ਾਰ ਰੁਪਏ ਸੈਲਰੀ ਮਿਲਦੀ ਹੈ, ਯਾਨੀ ਕਿ ਮੰਨ ਕੇ ਚੱਲੋ ਤੁਸੀਂ 200 ਤੋਂ 300 ਰੁਪਏ ਦਿਹਾੜੀ, ਠੀਕ ਹੈ ਜੀ।
ਹੂੰ।
ਹੁਣ 200 ਤੋਂ 300 ਰੁਪਏ ਦਿਹਾੜੀ ਦੇ ਵਿੱਚ ਬੰਦੇ ਦੇ ਅੱਜ ਕੱਲ੍ਹ ਖਰਚੇ ਨਹੀਂ ਪੂਰੇ ਹੁੰਦੇ ਜੀ, ਜੋ ਹਾਲਾਤ ਨੇ।
ਹੂੰ।
ਅਗਰ ਮੈਂ 500 ਰੁਪਏ ਦੀ ਗੱਲ ਕਰਾਂ ਤਾਂ 500 ਰੁਪਏ ਦੀ ਵੈਲਿਊ ਹੈ ਸਰ 50 ਰੁਪਏ ਦੇ ਬਰਾਬਰ ਰਹਿ ਗਈ ਹੈ ਜੀ।
ਹੂੰ।
ਸੋ ਇਸ ਕਰਕੇ ਜੀ ਆਪਣਾ ਕੰਮ ਵੀ ਜ਼ਰੂਰੀ ਹੈ। ਸੋ ਅਗਰ ਨੌਕਰੀ ਕਰਨੀ ਹੈ ਤਾਂ ਨੌਕਰੀ ਵੀ ਜ਼ਰੂਰੀ ਹੈ, ਬਟ ਮੁੱਕਦੀ ਗੱਲ ਕਿ ਆਪਾਂ ਨੂੰ ਇੱਕ ਕੰਮ ਨਾਲ ਆਪਣਾ ਗੁਜ਼ਾਰਾ ਨਹੀਂ, ਆਪਾਂ ਨੂੰ ਦੋ ਜਾਂ ਤਿੰਨ ਕੰਮ ਕਰਨੇ ਜ਼ਰੂਰੀ ਨੇ।
ਫਿਰ ਕਿਵੇਂ ਰੱਖੜੀ, ਹੁਣ ਤਾਂ ਜਿਵੇਂ ਰੱਖੜੀ ਦਾ ਤਿਉਹਾਰ ਆ ਗਿਆ, ਇਸ ਤੋਂ ਬਾਅਦ ਫਿਰ ਕੀ ਕੀ ਕੁਝ ਹੋਰ ਚੀਜ਼ ਲਗਾਓਗੇ ਜਾਂ ਪਹਿਲਾਂ ਕੀ ਲਗਾਉਂਦੇ ਰਹੇ ਹੋ, ਕਿਵੇਂ ਕਦੇ?
ਹਾਂਜੀ। ਰੱਖੜੀ ਤੋਂ ਬਾਅਦ ਜੀ ਦੇਖੋ ਜੀ, ਵੈਸੇ ਮੇਰਾ ਮੇਨ ਕੰਮ ਹੈਗਾ ਜੀ ਕੋਸਮੈਟਿਕ ਦਾ ਜੀ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਹਜੇ ਮੈਂ LIC join ਕਰੀ ਹੈ ਜੀ ਨਵੀਂ ਨਵੀਂ ਹਜੇ।
ਹਾਂ। ਹੂੰ।
ਦੇਖਦੇ ਹਾਂ ਜੀ, ਅਗਰ ਮੈਨੂੰ LIC ਨੇ ਗਰੋ ਕਰਤਾ ਤਾਂ ਵੈਰੀ ਵੈਲ ਡਨ ਹੈ ਜੀ, ਮਿਹਨਤ ਕਰਾਂਗੇ, ਠੀਕ ਹੈ ਜੀ।
ਹੂੰ। ਹੂੰ।
ਅਤੇ ਮੇਰਾ ਵੈਸੇ ਕੋਸਮੈਟਿਕ ਦਾ ਕੰਮ ਹੈ ਜੀ। ਰੱਖੜੀ ਤੋਂ ਬਾਅਦ ਆਪਾਂ ਕੋਸਮੈਟਿਕ ਨੂੰ ਕੰਟੀਨਿਊ ਰੱਖਾਂਗੇ।
ਹੂੰ।
ਫਿਰ ਆਪਾਂ ਦੁਸਹਿਰੇ 'ਤੇ ਵੀ ਲਗਾਉਂਦੇ ਹੁੰਦੇ ਹਾਂ। ਦੁਸਹਿਰੇ ਦੇ ਉੱਤੇ ਮਤਲਬ ਕਿ ਬੱਚਿਆਂ ਦੇ ਜਿਵੇਂ ਲਾਈਟ ਕਰੈਕਰਸ ਹੁੰਦੇ ਨੇ ਜਿਹੜੇ ਛੋਟੇ ਛੋਟੇ ਪੌਪ ਪੌਪ ਵਗੈਰਾ, ਪਟਾਕੇ, ਪਿਸਟਲ ਅਤੇ ਦੁਸਹਿਰੇ ਦਾ ਸਮਾਨ ਆਉਂਦਾ ਜੀ, ਜਿਹੜਾ ਰਾਮਲੀਲਾ ਦੇ ਰਿਲੇਟਡ ਯੂਜ਼ ਹੁੰਦਾ ਜੀ, ਉਹ ਰੱਖਦੇ ਹਾਂ ਜੀ। ਅਤੇ ਲੇਡੀਜ਼ ਪਰਸ, ਹੈਂਡ ਕਿੱਟਾਂ, ਸਾਰਾ ਸਮਾਨ ਰੱਖਦੇ ਹਾਂ ਜੀ। ਅਤੇ ਸਰਦੀ ਦੇ ਵਿੱਚ ਆਪਾਂ ਜਰਾਬਾਂ, ਟੋਪੀਆਂ, ਮਫਲਰ, ਦਸਤਾਨਾ ਰੱਖਦੇ ਹਾਂ ਜੀ। ਅਤੇ ਗਰਮੀ ਦੇ ਵਿੱਚ ਹੁਣ ਮਤਲਬ ਆਉਣ ਵਾਲਾ ਸਾਲ ਆ ਅਤੇ ਸਾਡਾ ਟੀਚਾ ਵੀ ਅਸੀਂ ਚੱਪਲ ਵੀ ਸਟਾਰਟ ਕਰੀਏ।
ਕਿਵੇਂ ਫਿਰ ਗੁਜ਼ਾਰਾ ਹੋ ਜਾਂਦਾ ਘਰ ਦਾ ਸਹੀ ਤਰ੍ਹਾਂ?
ਦੇਖੋ ਜੀ, ਫਿਲਹਾਲ ਗੁਜ਼ਾਰਾ ਤਾਂ ਹੋ ਰਿਹਾ, ਪਰ ਜਿੰਨਾ ਆਪਾਂ ਕਹਿ ਰਹੇ ਹਾਂ ਨਾ ਕਿ ਖਰਚੇ ਬਹੁਤ ਜ਼ਿਆਦਾ ਨੇ, ਕਰ ਰਹੇ ਹਾਂ।
ਖਰਚ ਮਹਿੰਗਾਈ ਬਹੁਤ ਹੈ ਅੱਜ ਕੱਲ੍ਹ।
ਹਾਂਜੀ, ਮਹਿੰਗਾਈ ਬਹੁਤ ਜ਼ਿਆਦਾ, ਹਰ ਸਾਲ ਮਹਿੰਗਾਈ ਵੱਧ ਰਹੀ ਹੈ ਜੀ, ਹਰ ਸਾਲ ਵੱਧ ਰਹੀ ਹੈ। ਮੈਨੇਜ ਕਰ ਰਹੇ ਹਾਂ, ਬਸ ਮਿਹਨਤ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ੇ, ਸਾਨੂੰ ਵੀ ਤਰੱਕੀ ਬਖਸ਼ੇ।
ਅਕਸਰ ਆਪਾਂ ਦੇਖਦੇ ਹਾਂ ਕਿ ਕਰਦੇ ਨੇ, ਕੋਈ ਕੰਮ ਨਹੀਂ ਹੁੰਦਾ, ਸਹੀ ਹੁੰਦੇ ਨੇ, ਕੁਝ ਨਹੀਂ ਹੋਇਆ ਹੁੰਦਾ, ਪਰ ਫਿਰ ਵੀ ਭੀਖ ਮੰਗਣ ਲੱਗ ਜਾਂਦੇ ਨੇ ਸੜਕਾਂ ਦੇ ਉੱਤੇ ਜਾਂ ਬੱਸਾਂ ਦੇ ਵਿੱਚ, ਗੱਡੀਆਂ। ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ? ਕੀ ਕਹੋਗੇ?
ਦੇਖੋ ਸਰ, ਮੈਂ ਪਰਮਾਤਮਾ ਅੱਗੇ ਅਰਦਾਸ ਕਰਕੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਕੋ ਗੱਲ ਕਹਿੰਦਾ, ਦੇਖੋ ਅਗਰ ਕੋਈ ਬੰਦਾ ਹੈਂਡੀਕੈਪਟ ਹੈ ਜੀ, ਹੈਂਡੀਕੈਪਟ ਮੰਨ ਕੇ ਚੱਲੋ ਕਿ 50% ਹੈਂਡੀਕੈਪਟ ਹੁੰਦੇ ਨੇ ਜਿਨ੍ਹਾਂ ਦੀਆਂ ਲੱਤਾਂ ਨਹੀਂ ਹੁੰਦੀਆਂ, ਬਾਹਾਂ ਨਹੀਂ ਹੁੰਦੀਆਂ, ਅਗਰ ਉਹ ਬੰਦਾ ਹੈਲਪ ਮੰਗ ਰਿਹਾ, ਉਹਨੂੰ ਬਤੌਰ ਹੈਲਪ ਕਰ ਦਿਓ, ਬਟ ਉਹਨੂੰ ਵੀ ਇਸ ਤਰੀਕੇ ਨਾਲ ਹੈਲਪ ਕਰੋ ਕਿ ਉਹਨੂੰ ਤੁਸੀਂ ਕੋਈ ਦੁਕਾਨ ਜਾਂ ਕੁਛ ਸਮਾਨ ਪਾ ਕੇ ਦੇ ਦਿਓ ਤਾਂ ਕਿ ਉਹ ਵੇਚ ਸਕੇ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕੇ। ਪਰ ਜਿਹਦੇ ਹੱਥ ਪੈਰ ਸਲਾਮਤ ਨੇ, ਮੈਂ ਅਰਦਾਸ ਕਰੂੰਗਾ ਪਰਮਾਤਮਾ ਦੇ ਚਰਨਾਂ 'ਚ ਕਿ ਉਹਨਾਂ ਨੂੰ ਸਤਬੁੱਧੀ ਦੇਵੇ, ਉਹ ਆਪਣੀ ਮਿਹਨਤ ਕਰਨ, ਆਪਣੀ ਕਿਰਤ ਕਰਕੇ ਖਾਣ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ। ਕਿਹਾ ਗਿਆ ਕਿ ਕਿਰਤ ਕਰੋ ਅਤੇ ਵੰਡ ਛਕੋ, ਕਿਰਤ ਕਰਨ, ਨਾ ਕਿ ਕਿਸੇ ਅੱਗੇ ਹੱਥ ਅੱਡਣ, ਕਿਉਂਕਿ ਜਦੋਂ ਆਪਾਂ ਕਿਸੇ ਦੇ ਅੱਗੇ ਹੱਥ ਅੱਡਦੇ ਨਾ, ਉਹ ਚੀਜ਼ ਬਹੁਤ ਹੀ ਗਲਤ ਹੋ ਜਾਂਦੀ ਹੈ ਜੀ। ਮਿਹਨਤ ਕਰੋ, ਮਿਹਨਤ ਨੂੰ ਕੋਈ ਮਿਹਣਾ ਨਹੀਂ, ਬਾਕੀ ਪਰਮਾਤਮਾ ਆਪਣੇ ਆਪ ਭਾਗ ਲਾਉਣ ਵਾਲਾ ਹੈਗਾ ਜੀ। ਜੇ ਆਪਾਂ ਰੱਖੜੀ ਦੀ ਗੱਲ ਕਰੀਏ ਤਾਂ ਰੱਖੜੀ 'ਚ ਐਤਕੀ ਹੋਰ ਵੀ ਬਹੁਤ ਵਧੀਆ ਵਧੀਆ ਆਰਟੀਕਲ ਆਏ ਨੇ ਜੀ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ ਉਸ ਨੌਜਵਾਨ ਦੇ ਨਾਲ। ਤੁਸੀਂ ਉਸ ਨੌਜਵਾਨ ਦਾ ਹੌਸਲਾ ਦੇਖ ਸਕਦੇ ਹੋ। ਪਿਤਾ ਜੀ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਆਪਣੀ ਬਜ਼ੁਰਗ ਮਾਂ ਨੂੰ ਵੀ ਨਾਲ ਰੱਖਦੇ ਨੇ, ਰੇਹੜੀ ਦੇ ਉੱਤੇ ਰੱਖੜੀਆਂ ਵੇਚਦੇ ਹੋਏ ਨਜ਼ਰ ਤੁਹਾਨੂੰ ਆ ਰਹੇ ਹੋਣਗੇ। ਪਰ ਉਹਨਾਂ ਨੇ ਇਹ ਦੱਸਿਆ, ਕਿੰਨੀ ਹੈਰਾਨੀ ਦੀ ਗੱਲ ਹੈ ਕਿ ਲੋਕ ਰੇਹੜੀ ਦੇ ਉੱਤੇ 1 ਰੁਪਏ ਤੋਂ ਲੈ ਕੇ, ਉਹਨਾਂ ਨੇ ਦੱਸਿਆ, 50 ਰੁਪਏ ਤੱਕ ਸਾਡੇ ਕੋਲ ਰੱਖੜੀ ਜ਼ਰੂਰ ਹੈਗੀ ਹੈ, ਪਰ ਉਹੀ ਰੱਖੜੀ 1 ਰੁਪਏ ਵਾਲੀ ਬਾਜ਼ਾਰ ਦੇ ਵਿੱਚ ਦੁਕਾਨਾਂ ਤੇ ਤੁਹਾਨੂੰ 3 ਰੁਪਏ, 4 ਰੁਪਏ ਜਾਂ 5 ਰੁਪਏ ਮਿਲੂਗੀ। ਜਿਹੜੀ ਰੱਖੜੀ ਇਹ 20 ਰੁਪਏ ਵੇਚਦੇ ਨੇ, ਉਹੀ ਦੁਕਾਨਾਂ ਦੇ ਉੱਤੇ ਹੋ ਸਕਦਾ 50 ਮਿਲਦੀ ਹੋਵੇ, 100 ਵੀ ਮਿਲਦੀ ਹੋਵੇ। ਪਰ ਲੋਕ ਇਹਨਾਂ ਦੇ ਨਾਲ ਵੀ ਬਾਰਗੇਨਿੰਗ ਕਰਦੇ ਨੇ, ਰੇਟ ਦੀ ਰੇਟਬਾਜ਼ੀ ਕਰਦੇ ਨੇ, ਕਹਿੰਦੇ ਨੇ 5 ਰੁਪਏ ਵਾਲੀ ਸਾਨੂੰ 2 ਰੁਪਏ ਦੀ ਲਾ ਲੈ, 10 ਰੁਪਏ ਵਾਲੀ 5 ਰੁਪਏ ਦੀ ਲਾ ਲੈ, ਇਸ ਤਰ੍ਹਾਂ। ਪਰ ਅਸੀਂ ਵੀ ਇਹੀ ਕਵਾਂਗੇ ਉਹਨਾਂ ਲੋਕਾਂ ਨੂੰ ਕਿ ਇੱਕ ਗਰੀਬ ਸਾਰਾ ਦਿਨ ਬਾਜ਼ਾਰ ਦੇ ਵਿੱਚ ਘੁੰਮ ਰਿਹਾ, ਧੁੱਪ ਦੇ ਵਿੱਚ ਘੁੰਮ ਰਿਹਾ ਆਪਣੇ ਘਰ ਦੀ ਗੁਜ਼ਾਰਾ ਕਰਨ ਦੇ ਲਈ। ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਇਹਨਾਂ ਪੈਸਿਆਂ ਦੇ ਨਾਲ ਆਪਣਾ ਕੋਈ ਜੋੜ ਕੇ ਕੋਈ ਚੀਜ਼ ਬਣਾ ਲੂਗਾ, ਕੋਈ ਘਰ ਪਾ ਲੂਗਾ ਜਾਂ ਕੋਈ ਹੋਰ ਗੱਡੀ ਲੈ ਲੂਗਾ, ਪਰ ਇੰਨਾ ਕੁ ਜ਼ਰੂਰ ਹੈਗਾ ਕਿ ਉਸਦੇ ਘਰ ਦੀ ਰੋਟੀ ਹੈ ਜਿਹੜੀ, ਉਹ ਕਿਸੇ ਤੋਂ ਭੀਖ ਮੰਗ ਕੇ ਨਹੀਂ ਖਾ ਰਿਹਾ। ਉਹ ਆਪਣੇ ਘਰ ਦੀ ਰੋਟੀ ਲਈ, ਆਪਣੇ ਘਰ ਦੇ ਵਿੱਚ ਆਪਣੀ ਮਾਤਾ ਤੇ ਆਪਣੇ ਲਈ ਦੋ ਟਾਈਮ ਦੀ ਰੋਟੀ ਦੇ ਲਈ ਗੁਜ਼ਾਰਾ ਕਰਨ ਦੇ ਲਈ ਇਹ ਸਾਰਾ ਕੰਮ ਕਰ ਰਿਹਾ। ਤਾਂ ਉਹਨਾਂ ਲੋਕਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਅਜਿਹੇ ਨੌਜਵਾਨ ਦੇ ਕੋਲੋਂ ਜ਼ਰੂਰ ਕੁਝ ਨਾ ਕੁਝ ਖਰੀਦਣਾ ਚਾਹੀਦਾ ਹੈ ਤੇ ਬਾਰਗੇਨਿੰਗ ਹੈ ਜਿਹੜੀ ਉਹ ਨਹੀਂ, ਬਾਰਗੇਨਿੰਗ ਨਹੀਂ ਕਰਨੀ ਚਾਹੀਦੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjab.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।